ਸੁਖਬੀਰ ਬਾਦਲ ਦੀ ਪੰਥਕ ਏਕਤਾ ਅਪੀਲ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਆਪਣੇ ਵਰਕਰਾਂ ਦੇ ਨਾਲ ਮੀਟਿੰਗਾਂ ਕਰਕੇ ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਸੇ ਕੜੀ ਦੇ ਵਿੱਚ ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਇਸ ਦੌਰਾਨ 23 ਦਸੰਬਰ ਨੂੰ ਜੋ ਮੀਟਿੰਗ ਬੁਲਾਈ ਗਈ ਸੀ, ਉਸ ਵਿੱਚ ਵੀ ਪੰਥਕ ਏਕਤਾ ਤੇ ਗੱਲਬਾਤ ਕੀਤੀ ਗਈ ਸੀ।
ਅੱਜ ਢੀਂਡਸਾ ਸਾਹਿਬ ਨੇ ਨਾ 23 ਤਰੀਕ ਨੂੰ ਇੱਕ ਮੀਟਿੰਗ ਬੁਲਾਈ ਸੀ ਚੰਡੀਗੜ੍ਹ ਦੇ ਵਿੱਚ। ਉਹਨਾਂ ਨੇ ਇੱਕ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ ਵੀ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਵਰਕਰਾਂ ਦੀ, ਇਕੱਲੇ ਇਕੱਲੇ ਵਰਕਰ ਦੀ ਰਾਏ ਲੈ ਕੇ ਆਓ ਵੀ ਆਪਾਂ ਆਉਣ ਵਾਲੀ ਰਣਨੀਤੀ ਕੀ ਕਰਨੀ ਹੈ। ਜੋ ਸੁਖਬੀਰ ਜੀ ਨੇ ਅਪੀਲ ਕੀਤੀ ਹੈ, ਉਹਦਾ ਆਪਾਂ ਨੇ ਕੀ ਕਰਨਾ ਹੈ, ਜੋ ਉਹਨਾਂ ਤੋਂ ਭੁੱਲਾਂ ਹੋਈਆਂ, ਉਹਨਾਂ ਨੇ ਭੁੱਲ ਬਖਸ਼ਾਈ ਹੈ, ਉਹਦਾ ਆਪਾਂ ਨੇ ਕਿਸ ਤਰ੍ਹਾਂ ਤੁਹਾਡਾ ਪ੍ਰਤੀਕਰਮ ਹੈਗਾ। ਉਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੈ। ਕੱਲ੍ਹ ਅਸੀਂ ਪਟਿਆਲਾ, ਸੰਗਰੂਰ ਸੀਗੇ, ਅੱਜ ਬਠਿੰਡਾ, ਬਰਨਾਲਾ, ਮਾਨਸਾ ਤੇ ਬਾਕੀ ਜਿਹੜੇ ਮੈਂਬਰ ਸਾਹਿਬਾਨ ਨੇ ਉਹ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਣਗੇ। ਤੇ ਮੈਂ ਸਮਝਦਾ ਕਿ ਜਿਹੜਾ ਢੀਂਡਸਾ ਸਾਹਿਬ ਦਾ ਇਹ ਫੈਸਲਾ ਹੈਗਾ, ਇਹ ਡੈਮੋਕ੍ਰੈਟਿਕ ਹੈ, ਬਿਲਕੁਲ ਡੈਮੋਕ੍ਰੈਟਿਕ, ਕਿ ਨਹੀਂ ਤਾਂ ਉਹ ਫਿਰ ਉੱਥੇ ਕਹਿੰਦੇ ਜੀ ਕੋਰ ਕਮੇਟੀ ਦੀ ਮੀਟਿੰਗ ਹੋ ਗਈ ਤੇ ਆਪਾਂ ਫੈਸਲਾ ਕਰ ਲਓ। ਲੇਕਿਨ ਉਹਨਾਂ ਨੇ ਵਰਕਰਾਂ ਨੂੰ, ਮੈਂ ਕਹਿੰਦਾ ਉਹਨਾਂ ਦਾ ਵੱਡਾ ਹੈ, ਵੱਡਾ ਮਤਲਬ ਕਿ ਇਸ ਗੱਲ ਤੇ ਵਡਿਆਈ ਹੈ ਉਹਨਾਂ ਦੀ ਕਿ ਉਹਨਾਂ ਨੇ ਇਕੱਲੇ ਇਕੱਲੇ ਵਰਕਰ ਨੂੰ ਹੀ ਆਪਦੀ ਕੋਰ ਕਮੇਟੀ ਸਮਝੇ। ਇਕੱਲੇ ਇਕੱਲੇ ਵਰਕਰ ਦੀ ਰਾਏ ਲੈ ਕੇ ਅਸੀਂ ਜਾ ਰਹੇ ਹਾਂ। ਅੱਜ ਜਿਵੇਂ ਇੱਥੋਂ ਚੰਗੀ ਮਤਲਬ ਕਿ ਰਾਏ ਮਿਲੀ ਹੈ ਕਿ ਸਾਰੇ ਏਕਤਾ ਵੀ ਚਾਹੁੰਦੇ ਨੇ ਤੇ ਢੀਂਡਸਾ ਸਾਹਿਬ ਦੇ ਨਾਲ ਨੇ, ਉਹਨਾਂ ਦੇ ਹੁਕਮ ਦੇ ਮੁਤਾਬਕ ਵੀ ਇਹ ਜਿਹੜੇ ਹੈਗੇ ਨੇ ਕੰਮ ਕਰਨ ਨੂੰ ਆਪਦੇ ਵੱਲੋਂ ਉਹਨਾਂ ਨੇ ਕਿਹਾ ਹੈ। ਤੇ ਇਵੇਂ ਜਿਵੇਂ ਬਠਿੰਡੇ ਵੀ ਸਾਰੇ, ਸੰਗਰੂਰ ਵੀ ਕੱਲ੍ਹ, ਪਟਿਆਲੇ ਵੀ, ਵੀ ਏਕਤਾ ਜ਼ਰੂਰੀ ਹੈ, ਲੇਕਿਨ ਕੁਛ ਮੁੱਦਿਆਂ ਤੇ, ਕੁਛ ਸਿਧਾਂਤਾਂ ਤੇ, ਕੁਛ ਉਸੂਲਾਂ ਤੇ ਹੋਣੀ ਚਾਹੀਦੀ ਹੈ। ਉਹ ਜਿਸ ਕਿਸੇ ਦਾ ਖਦਸ਼ਾ ਹੈ ਕੋਈ ਵਰਕਰ ਦਾ, ਉਹ ਵੀ ਅਸੀਂ ਲਿਖਿਆ, ਨੋਟ ਕੀਤਾ ਹੈ। ਇਹ ਸਾਰਾ ਅਸੀਂ ਨੋਟ ਕਰਕੇ ਢੀਂਡਸਾ ਸਾਹਿਬ ਨੂੰ ਦੇਵਾਂਗੇ। 5-7 ਦਿਨਾਂ ਦੇ ਵਿੱਚ, ਤਕਰੀਬਨ 10 ਤਰੀਕ ਤੱਕ, 11 ਤੱਕ ਅਸੀਂ ਦੇ ਦਾਂਗੇ ਉਹਨਾਂ ਨੂੰ। ਉਸ ਤੋਂ ਬਾਅਦ ਉਹਨੂੰ ਪੜ੍ਹਨਗੇ, ਵਾਚਣਗੇ ਤੇ ਉਸ ਤੋਂ ਬਾਅਦ ਕੋਈ ਜਿਵੇਂ ਉਹ ਇਕੱਲੇ ਸਮਝਦੇ ਨੇ ਜਾਂ ਕੋਈ ਮੀਟਿੰਗ ਬੁਲਾ ਕੇ ਥੋੜ੍ਹੀ ਮੋਟੀ ਕੋਈ ਜ਼ਿੰਮੇਵਾਰ ਬੰਦਿਆਂ ਦੀ ਬੁਲਾ ਕੇ ਮੀਟਿੰਗ, ਉਹ ਕੋਈ ਫੈਸਲਾ ਲੈਣਗੇ। ਸੋ ਅੱਜ ਤਾਂ ਇਹ ਮੀਟਿੰਗਾਂ ਨੇ ਸਾਡੀਆਂ ਜਿਹੜੀਆਂ ਜ਼ਿਲ੍ਹਾ ਵਾਈਜ਼ ਚੱਲ ਰਹੀਆਂ ਨੇ, ਕੱਲ੍ਹ ਤੋਂ ਲਗਾਤਾਰ 8-10 ਦਿਨ ਅਸੀਂ ਕਰਾਂਗੇ। ਤੇ ਵਰਕਰਾਂ ਦੇ ਵਿੱਚ ਉਤਸ਼ਾਹ ਵੀ ਬਹੁਤ ਹੈ ਏਕਤਾ ਪ੍ਰਤੀ। ਵਰਕਰਾਂ ਦੇ ਵਿੱਚ ਮਤਲਬ ਕਿ ਇਹ ਵੀ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹੀ ਪੰਜਾਬ ਦੇ ਵਿੱਚ ਇੱਕ ਜੇ ਰਾਜ ਕਰੇ ਤਾਂ ਪੰਜਾਬ ਚੰਗਾ ਬਣ ਸਕਦਾ ਹੈ। ਬਾਕੀ ਸਾਰੇ ਆ ਜੇ ਵੋਕਰ ਵਾਲੇ ਨੇ ਜਾਂ ਦੂਜੇ ਨੇ, ਕਾਂਗਰਸ ਵਾਲੇ ਨੇ, ਇਹਨਾਂ ਨੇ ਪੰਜਾਬ ਦੇ ਵਿੱਚ ਕੋਈ ਚੰਗਾ ਰਾਜ ਨਹੀਂ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦਾ ਰਾਜ ਹੀ ਲੋਕਾਂ ਨੂੰ ਪਸੰਦ ਹੈ, ਲੋਕ ਉਹਨੂੰ ਮਤਲਬ ਕਿ ਚਾਹੁੰਦੇ ਨੇ, ਦੁਬਾਰਾ ਸਰਕਾਰ ਚਾਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਦੀ। ਲੇਕਿਨ ਜੇ ਅਕਾਲੀ ਦਲ ਇਕੱਠੇ ਹੋਣਗੇ, ਕਿਸੇ ਸਾਰੇ ਆਪਣਾ ਜਿਹੜੇ ਅਸੂਲ ਨੇ ਉਹਨਾਂ ਨੂੰ ਨਾਲ ਲੈ ਕੇ ਇਕੱਠੇ ਹੋਣਗੇ, ਵਰਕਰਾਂ ਦੀ ਰਾਏ ਮੁਤਾਬਕ ਇਕੱਠੇ ਹੋਣਗੇ, ਉਹਦੇ ਮੁਤਾਬਕ ਜੇ ਜਿਵੇਂ ਅੱਜ ਅਸੀਂ ਕੀਤਾ ਹੈ, ਮਿਹਨਤ ਕਰ ਰਹੇ ਹਾਂ, ਤੇ ਆਉਣ ਵਾਲੇ ਦਿਨਾਂ 'ਚ ਅਸੀਂ ਰਿਪੋਰਟ ਆਪਣੀ ਦੇ ਦਾਂਗੇ ਤੇ ਉਸ ਤੋਂ ਬਾਅਦ ਢੀਂਡਸਾ ਸਾਹਿਬ ਜੋ ਫੈਸਲਾ ਕਰਨਗੇ ਸਾਰੀ ਸੰਗਤ ਨੂੰ ਪ੍ਰਵਾਨ ਹੋਊਗਾ।
ਸੁਖਬੀਰ ਬਾਦਲ ਦੀ ਪੰਥਕ ਏਕਤਾ ਅਪੀਲ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਆਪਣੇ ਵਰਕਰਾਂ ਦੇ ਨਾਲ ਮੀਟਿੰਗਾਂ ਕਰਕੇ ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਸੇ ਕੜੀ ਦੇ ਵਿੱਚ ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਇਸ ਦੌਰਾਨ 23 ਦਸੰਬਰ ਨੂੰ ਜੋ ਮੀਟਿੰਗ ਬੁਲਾਈ ਗਈ ਸੀ, ਉਸ ਵਿੱਚ ਵੀ ਪੰਥਕ ਏਕਤਾ ਤੇ ਗੱਲਬਾਤ ਕੀਤੀ ਗਈ ਸੀ।